ਲੋ ਜੀ, ਰਾਤ ਦੇ ਬਾਰਾਂ ਵੱਜ ਚੁੱਕੇ ਆ, ਬੰਦਾ ਸਾਡਾ ਬਿਮਾਰ ਹੋ ਗਿਆ। ਪਰੰਤੂ ਸਕੋਰਸ ਬੈਠੇ ਆ ਸਰਿਆਤੇ 'ਚ। ਕਿਵੇਂ ਬਾਈ, ਠੀਕ ਆ ਹੁਣ?
ਥੋੜਾ ਫਰਕ ਹੈ ਬਾਹਲਾ।
ਫਰਕ ਹੈ? ਖੰਘ ਹੋਈ ਵੀ ਬਾਈ ਨੂੰ ਵਾਹਵਾ, ਵਿੱਚ ਨੂੰ ਸਾਹ ਜਿਹਾ ਰੁਕਦਾ ਬਾਈ ਦਾ। ਖੰਘ ਕਈ ਦਿਨ ਹੋ ਗਏ, ਹਫਤਾ ਹੀ ਹੋ ਗਿਆ ਤਕਰੀਬਨ ਖੰਘਦੇ ਨੂੰ। ਦੇਖਦੇ ਹੁਣ ਕਦੋਂ ਵਾਰੀ ਆਉਂਦੀ ਹੈ ਇੱਥੇ। ਲੋ ਜੀ, ਬੈਠੇ ਖਬਰਾਂ ਸੁਣ ਰਹੇ ਹਾਂ ਅਸੀਂ ਅਜੇ, ਠੀਕ ਨਹੀਂ?
ਬੁਰੇ ਹਾਲ, ਬੰਦੇ ਨੂੰ ਸਾਹ ਨਹੀਂ ਆਉਣਾ।
ਸਾਹ ਨਹੀਂ ਆਉਂਦਾ, ਉਧਰ ਬੁਲਾ ਨਹੀਂ ਰਹੇ, ਦੱਸ ਔਖਾ ਇਹਨਾਂ ਦਾ ਯਾਰ। ਲੋ ਜੀ, ਤੜਕਾ ਹੋ ਗਿਆ ਸਾਨੂੰ ਇੱਕ ਤਰ੍ਹਾਂ। ਹੈਂ?
ਚਾਰ ਵੱਜ ਗਏ।
ਚਾਰ ਵਜੇ ਨਿਕਲੇ ਅਸੀਂ, ਦਸ ਵਜੇ ਦੇ ਬੈਠੇ ਉੱਥੇ।
ਵਾਹਿਗੁਰੂ।
ਦਸ ਵਜੇ ਚਲੇ ਗਏ ਤੇ ਹਨਾ। ਚੱਲ ਖੈਰ। ਹਾਂ, ਕਿਆ ਦੇਖ ਰਹੀ ਹੈ? ਹਾਂ, ਜਦ ਬਣੂਗੇ ਹੁਣ ਨਿਕਲੂਗਾ ਬਾਹਰ ਚੀਜ਼। ਖੜ ਜਾ ਪੁੱਤ, ਉਹ ਸਮਾਨ ਪਿਆ ਉਹ ਨੋ ਨੋ ਟਾਕਿੰਗ। ਜੋਬਨ ਅੰਦਰ ਆ ਜਾ ਪੁੱਤ। ਸਾਡੇ ਘਰ ਇੱਕ ਨਵੀਂ ਡਿਸ਼ ਬਣ ਰਹੀ ਹੈ ਤੇ ਨਿਆਣੇ ਕਾਹਲੇ ਪਏ ਪਏ ਖਾਣ ਨੂੰ ਉਹਨੂੰ। ਉਹ ਨੋ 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 ਕਰਦੇ ਜਾਣਾ ਤੂੰ। ਤੈਨੂੰ ਆਪਣਾ ਘਰ ਪਸੰਦ ਨਹੀਂ ਤੈਨੂੰ? ਮੈਨੂੰ ਪੁੱਤ ਸੌਣ ਲੈਣ ਤੋਂ, ਮੈਂ ਰਾਤ ਵੀ ਨਹੀਂ ਸੁੱਤਾ ਹੈਗਾ।
ਆਦਾ ਕੇ ਚਾਰ ਦਿੰਦੀ ਆ।
ਤੁਸੀਂ ਮੈਨੂੰ ਸੌਣ ਨਹੀਂ ਦਿੰਦੇ ਹੈਗੇ। ਰਾਤ ਬਾਈ ਸਾਰੀ ਰਾਤ ਪਰੰਤੂ ਸਕੋਰ ਲੰਘੀ ਹੈ ਮੇਰੀ ਤੇ ਬਾਈ ਦੀ, ਸ਼ਿੰਦੇ ਬਾਈ ਦੀ। ਆ ਗਏ ਚਾਰ ਪੰਜ ਘੰਟੇ ਸੁੱਤੇ ਅਸੀਂ, ਫੇਰ ਉੱਠ ਖੜੇ ਤੇ ਹੁਣ ਫਿਲਹਾਲ ਸ਼ਾਮ ਦਾ ਟਾਈਮ ਹੋ ਗਿਆ।
ਫੇਰ ਤੇ ਕਦ ਫੇਰ ਤੇ ਕਦ ਫੇਰ ਤੇ ਕਦ ਉੱਠਦਾ?
ਫਿਰ ਉੱਠ ਖੜੇ ਪੁੱਤ, ਦਿਨ ਚੜ੍ਹ ਗਿਆ ਪੁੱਤ, ਫਿਰ ਖੇਲਣ ਚੱਲੇ ਗਏ ਅਸੀਂ।
ਫੇਰ ਤੇ
ਲੋ ਜੀ, ਸਾਡੇ ਘਰੇ ਚੱਲ ਰਹੀਆਂ ਅੱਜ ਪੈਟੀਆਂ, ਪੈਟੀਆਂ ਦਾ ਲੰਗਰ ਚੱਲ ਰਿਹਾ ਜੀ ਅੱਜ। ਗਰਮ ਆ ਪੁੱਤ ਹਜੇ, ਪਰ ਗਰਮ ਆ, ਪਰ ਬਾਹਰ ਕਿੱਥੇ ਪੁੱਤ ਖਾਉਂਗੇ ਹਜੇ?
ਬਾਹਰ ਬੈਠ, ਬਾਹਰ ਬੈਠ ਹੈਗਾ ਪਾਸੇ।
ਚੱਲ ਦੇਰ ਬਾਹਰ ਖਾ ਲਾਂਗੇ। ਚੱਲ ਕਿੰਨੇ ਨੇ ਉਹ ਅੰਦਰ ਹੀ ਆ ਜਾਂਦੇ ਪੁੱਤ। ਹੈ ਬਾਹਰ ਬੈਠ ਕੇ ਖਾਣਾ ਕਹਿੰਦੇ ਹੈ। ਪੈਟੀਆਂ ਲੈ ਦੇਖ ਕਿਆ ਚੂਰਾ ਕਰਦਾ ਜੋਬਨ ਤਾਂ ਇਹਨਾਂ ਕੱਦੂ ਨਹੀਂ ਕਰਦੇ ਹੁੰਦੇ, ਉਹ ਕੰਮ ਕਰਦਾ। ਹਾਂ, ਕਿਆ ਕਰਦਾ?
ਆ ਤਾਰਦਾ ਏ।
ਤਾਰ ਦਾ ਥੋੜਾ ਸਾਰਾ ਖਾਣਾ ਉਹ ਪਤੰਦਰਾ।
ਅੱਛਾ।
ਹਾਂ, ਸਾਰਾ ਖਾ ਉਹ। ਚਲੋ ਖੈਰ, ਬੱਚੇ ਆ, ਖਾ ਲਾ ਖਾ ਲਾ, ਕੋਈ ਚੱਕਰ ਨਹੀਂ। ਲਵੇੜ ਤੇ ਕੁਝ ਚੱਕ ਦੇ ਫਟੇ ਤੂੰ, ਜਿਵੇਂ ਤੈਨੂੰ ਸਹੀ ਲੱਗਦਾ ਉਦਾਂ ਖਾ ਵਾ ਤੂੰ, ਕੰਫਰਟੇਬਲ ਹੋ ਕੇ ਪੂਰਾ।
ਉਹ ਕੱਪੜੇ ਨੂੰ ਹੀ ਬਚਾਉਂਦੇ।
ਜੋਬਨ ਹੁਣ ਆਉਣ ਲੱਗੀ ਸਾਈਕਲ ਹੀ, ਹੁਣ ਇਹ ਰੋਜ਼ ਰੌਲਾ ਪਾਉਣ ਲੈਂਦਾ, ਪਾਪਾ ਮੈਨੂੰ ਵੀ ਪਿਆਸੇ 'ਚ ਲੈ ਕੇ ਜਾਓ, ਪਾਰਕ ਲੈ ਕੇ ਜਾਓ। ਅੱਜ ਰਸਮ ਗਈ ਹੋਈ ਸਕੂਲ, ਫਿਰ ਦੋ ਜਣਿਆਂ ਨੂੰ ਸਾਂਭਣਾ ਔਖਾ ਹੋ ਜਾਂਦਾ ਸਾਈਕਲ ਪਰ। ਰਸਮ ਤੇਜ਼ ਭਜਾਉਂਦੀ ਹੈ, ਹੌਲੀ ਚੱਲਦਾ ਥੋੜ੍ਹਾ ਜਿਹਾ। ਹੁਣ ਇਹ ਇਕੱਲਾ ਹੈ, ਇਹ ਥੋੜ੍ਹਾ ਸਿੱਖ ਜੂਗਾ ਫਿਰ ਰੋਡ ਰੂਟ ਤੇ ਚਲਾਉਣੀ। ਇੱਧਰ ਨੂੰ ਚੱਲ ਪੁੱਤ, ਉਹ ਦੇਖ ਇੰਨਾ ਸੋਹਣਾ ਬਣਾਇਆ ਹੋਇਆ ਉਹਨਾਂ ਨੇ ਚੜ੍ਹਨ ਵਾਸਤੇ। ਚੱਲ ਬੈਠ ਕੇ ਲੈ ਜਾ ਹੁਣ ਉੱਪਰ ਚੜ੍ਹ ਕੇ। ਹਾਂ, ਜ਼ੋਰ ਲਾ ਕੇ ਯਾਰ ਮਾੜਾ ਜਿਹਾ। ਚੱਲ ਚੱਲ ਚੱਲ, ਰਾਤ ਦੇ ਪੈਟੀਆਂ ਖਾਧੀਆਂ ਹੋਈਆਂ ਕੱਢ ਹੁਣ ਬਣੀ ਜੀ।
ਹਾਂ, ਕੀ ਪੜ੍ਹ ਪੜ੍ਹ ਕੀ ਰਿਹਾ ਤੂੰ? ਕੀ ਕਿਹਾ ਉਹਨਾਂ ਨੇ? ਵੀ ਡੌਗੀ ਦੀ ਪੋਟੀ ਚੱਕਣੀ ਹੈ, ਇੱਥੇ ਛੱਡ ਕੇ ਨਹੀਂ ਜਾਣੀ ਹੈਗੀ। ਅੱਛਾ, ਤੇ ਅੱਗ ਨਹੀਂ ਬਾਲਣੀ ਹੈਗੀ, ਗੰਦ ਨਹੀਂ ਪਾਉਣਾ ਹੈਗਾ। ਜਿਕਣਾ ਤੁਸੀਂ ਬਰਿਓਸ਼ ਖਾ ਕੇ ਸਿੱਟਦੇ ਨੇ ਕਾਗਜ਼। ਹਾਂ, ਚਲ ਆ ਜਾਓ ਹੁਣ। ਮਾਸਕਰੇ ਕਿੱਥੇ? ਮਾਸਕਰੇ ਲੱਗੇ
ਆ ਲੱਗੇ ਹੋਏ ਆ ਦੇਖ।
ਕਿੱਥੇ? ਅੱਛਾ, ਆਹ ਵਾਲੇ ਦਰਖਤਾਂ ਵਾਲੇ।
ਹਾਂ,
ਮੈਂ ਪਤਾ ਨਹੀਂ ਕਿਹੜੇ ਮਾਸਕਰੇ ਕਹੀ ਜਾਂਦਾ। ਮਾਸਕਰੇ ਦੇਖਣੇ ਮੈਂ, ਮਾਸਕਰੇ ਦੇਖਣੇ।
ਉਹ ਵਾਲੇ ਨੇ।
ਦੇਖ ਲੈ ਪੰਜਾਇਆ, ਹੁਣ ਡਰ ਲੱਗਦਾ? ਉਹ ਆ ਜਾ, ਆ ਜਾ। ਕਿਹੜੇ ਦੇਖਣੇ ਦਾ?
ਆ ਦੇਖੋ ਲੱਗੇ ਹੋਏ।
ਇਹ ਪੁੱਤ ਰਾਤ ਨੂੰ ਚਮਕਦੇ ਤਾਂ ਲਾਏ ਹੋਏ ਆ। ਲਾ ਲਾ ਹੱਥ।
ਪਲਾਸਟਿਕ ਵਾਲੇ ਆ, ਪਲਾਸਟਿਕ ਵਾਲੇ ਆ।
ਹੈਂ, ਪਲਾਸਟਿਕ ਵਾਲੇ ਆ ਲਿਖਾ ਲੱਗਿਆ ਹੋਇਆ ਇਹਦੇ ਉੱਪਰ, ਲਾ ਲਾ। ਹਾਂ,
ਆ ਉੱਥੇ ਵੀ ਲੱਗੇ ਹੋਏ ਨੇ।
ਚੱਲ ਹੁਣ ਕਿੱਥੇ ਜਾਣਾ ਪੁੱਤ? ਹੁਣ ਜੰਗਲ 'ਚ ਵੜਨਾ ਗਾ। ਲੈ ਲਾ ਲੈ, ਤੂੰ ਵੀ ਅੱਜ ਚਾਅ ਪੂਰਾ ਕਰ ਲਾ ਆਪਣਾ। ਉਹ ਬਰਾਬਰ ਹੋ ਜਾਣਾ, ਹੋ ਜਾਣਾ। ਜੇ ਤੁਹਾਡੇ ਕੋਲ ਬਾਈ ਕਿਸੇ ਕੋਲ ਫ੍ਰੀ ਟਾਈਮ ਹੁੰਦਾ ਨਾ ਜਦੋਂ, ਬੱਚਿਆਂ ਨੂੰ ਇੱਦਾਂ ਦੀਆਂ ਐਕਟੀਵਿਟੀਆਂ ਜ਼ਰੂਰ ਕਰਾਇਆ ਕਰੋ। ਕਦੇ ਪਾਰਕ ਲਿਆਂਦਾ ਜਾਂ ਕਿਸੇ ਨਾਲ ਲੈ ਕੇ ਘੁੰਮਣ ਘੁਮਾਉਣ, ਤਾਂ ਬੱਚਾ ਐਕਟਿਵ ਬਹੁਤ ਹੋ ਜਾਂਦਾ। ਚੱਲ ਚੱਲ, ਹੋ ਜਾਣਾ, ਹੋ ਜਾਣਾ, ਕੋਈ ਨਾ, ਗਿਰ ਗਿਆ ਕੋਈ ਚੱਕਰ ਨਹੀਂ। ਪਹਿਲਾਂ ਇਹ ਤਾਂ ਹੁੰਦਾ ਨਹੀਂ ਤਾਂ ਹੈਗਾ। ਮੈਂ ਤੇਰੀ ਯੂ ਤੋਂ ਨਹੀਂ ਕਰਨੀ, ਮੈਂ ਆਪੇ ਕਰ ਜੇ ਕਰਨਾ। ਸਿੱਧਾ ਦੂਏ ਤਰ੍ਹਾਂ, ਦੂਏ ਤਰ੍ਹਾਂ ਪੈਰ ਸਿੱਧਾ ਰੱਖ, ਤਾਂ ਗਿਰ ਜੂਗਾ ਦੂਏ ਤਰ੍ਹਾਂ। ਹਾਂ, ਇਦਾਂ, ਬਰਾਵੋ। ਹਾਂ, ਇਦਾਂ। ਚੱਲ ਚੱਲ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੁਝ ਨਹੀਂ ਹੁੰਦਾ। ਬਰਾਵੋ, ਬਰਾਵੋ, ਬਰਾਵੋ। ਕਰੀ ਜਾਂਦਾ ਹੌਲੀ ਹੌਲੀ। ਏ ਓ ਬਰਾਵੋ, ਫੇਰ ਵੀ ਬਹੁਤ ਆ ਗਿਆ, ਅੱਧ ਤੱਕ ਆ ਗਿਆ ਤੂੰ। ਠੀਕ ਹੈ, ਕੋਈ ਨਹੀਂ, ਬਣ ਜਾਣਾ ਬੈਲੈਂਸ ਤੇਰਾ। ਪ੍ਰਭ ਕੋਲ ਲੱਭ ਗਈ ਇੱਥੇ, ਇਹਦਾ ਸਕੂਲ ਆਇਆ ਹੋਇਆ ਪਾਰਕ ਦੇ ਵਿੱਚ ਗੇੜੀ ਕੱਢਣ, ਪਿਕਨਿਕ ਮਨਾਉਣ ਆਇਆ ਵਾ। ਸਕੂਲ ਦੇ ਸਾਰੇ ਜਵਾਕ ਆਏ ਵੇ, ਇੱਧਰ ਵੀ ਫਿਰਦੇ ਆ। ਹੁੰਦਾ ਸਾਡੇ ਘਰੇ ਆਹ ਕੰਮ ਹੁੰਦਾ।
ਮੇਰੇ ਭਾਈ, ਮੇਰੇ ਭਾਈ।
ਛੱਡ, ਛੱਡੋ, ਛੱਡ, ਮੈਂ ਦਬਾਉਣਾ, ਮੈਂ ਦਬਾਉਣਾ, ਮੈਂ ਦਬਾਉਣਾ, ਛੱਡ, ਮੈਂ ਦਬਾਉਣਾ, ਛੱਡ, ਛੱਡ, ਮੈਂ ਦਬਾਉਣਾ। ਪੁੱਤ, ਮੈਨੂੰ ਫੜਾ ਰਿਮੋਟ।
ਨਾ, ਮੈਂ ਬਣਾਉਣਾ।
ਮੈਂ ਤਾਂ ਪਾ ਦੇਣਾ ਬਲੌਗ 'ਚ ਹੁਣ। ਮੈਂ ਨਾ ਕਣਾ ਕੁਛ ਕਰਦੇ ਆ ਅਸੀਂ ਘਰੇ, ਐਦਾਂ ਲੜਦੇ ਆ ਰਿਮੋਟ ਪਿੱਛੇ। ਲੈ ਚਲੋ, ਬਸ ਬਸ ਬਸ, ਰੋਟੀ ਖਾਓ ਪਹਿਲਾਂ ਆਪਣੀ। ਜੋ ਤੂੰ ਵੀ ਆ ਜਾ। ਲੋ ਵੀ ਲੰਚ ਕਰ ਲਈਏ।
ਕਿੰਨਾ ਬੋਲ।
ਬੋਨੋ ਪਰਫਿਊਮ ਖਾ ਲੈ। ਲੱਸੀ ਪੀਣੀ ਤਾਂ
ਬਸ।
ਇਹਨੇ ਠੀਕ ਹੈ ਰਸਮ ਪੁੱਤ, ਕੋਈ ਨਾ ਮਾੜਾ ਮੋਟਾ ਚੱਲੂਗਾ। ਚੱਲ ਵੀ ਜੋਬਨ ਹੁਣ।
ਬਾਈ।
ਲੋ ਜੀ, ਇਹਨਾਂ ਨੂੰ ਫੁੱਟਬਾਲ ਦਾ ਬਣਾ ਕੇ ਦਿੱਤਾ। ਓ ਲੈ, ਪਹਿਲੇ ਹੱਲੇ ਹੀ ਤੋੜਤਾ ਜੀ। ਚੱਕੋ, ਹੌਲੀ ਮਾਰ ਲਾ ਪ੍ਰਧਾਨ, ਲੱਸੀ ਪੀਤੀ ਵੀ ਸਾਨੂੰ ਪਤਾ ਤੇਰਾ। ਲੱਸੀ ਪੀ ਕੇ ਕਹਿੰਦੇ ਬਈ ਮੁੰਡੇ 'ਚ ਜੋਸ਼ ਆਇਆ ਪਿਆ। ਹੌਲੀ ਮਾਰੀ ਜੋਬਨ, ਹੌਲੀ ਹੌਲੀ। ਲੈ ਬਾਹਰ ਫੋਰੀ, ਆਰਾਮ ਨਾਲ, ਆਰਾਮ ਨਾਲ, ਬਾਰੀ ਬਾਰੀ ਕਰ ਲਓ ਤੁਹਾਡੇ ਬਸ, ਕੋਈ ਨਾ। ਓ ਕਰਤਾ ਬਈ, ਕਰਤਾ ਗੋਲ ਮੁੰਡੇ ਨੇ। ਯੈਸ, ਹੌਲੀ ਕਰ ਯਾਰ, ਤੂੰ ਤਾਂ ਗੇਰ ਦੇਣੀ ਆ, ਤੂੰ ਤਾਂ ਲੱਗੇ। ਓਏ ਕੱਢ ਤਾਂ ਮੈਨੂੰ ਵੀ ਭਾਈ ਵੀ ਡਾਕਟਰ ਕਾਹਦੇ ਕਰਦਾ ਤੂੰ?
के बाद बाद तो चले गई थी।
ਕਿੱਥੇ ਜਿਹੜਾ ਤੂੰ ਆਟੋ ਬੱਸ ਤੇ?
अरे ਮੈਂ ਆਪਾਂ ਮੇਰੇ ਮੈਂ ਜੀਤੇ ਚ ਆਪਾਂ ਮੇਰੇ ਸਾਥ ਹਾਂਜੀ।
ਤੂੰ ਕਿੱਥੇ ਚੜੀ ਆਟੋ ਬੱਸ ਤੇ? ਅੱਛਾ, ਹੁਣ ਜਾ ਰਹੇ ਹਾਂ ਜੀ ਅਸੀਂ ਮਾਰਕੀਟ ਦੇ ਵਿੱਚ।
ਪਪਾ ਪਪਾ ਪਪਾ, ਨਵਾਜੀ ਪਾਸ ਵਨ ਨਵਾਜੀ ਪਾਸ ਵਾਹ।
ਜੋਬਨ ਕਿਆ ਲੈ ਕੇ ਆਉਣਾ ਤਾਂ? ਪਹਿਲਾਂ ਸੀਟ 'ਤੇ ਬੈਠ ਜਾ ਕੇ ਤੂੰ ਸੀਟ 'ਤੇ ਬੈਠ ਜਾ ਕੇ। ਨੌ ਵਜੇ ਪਾਸ ਕੋ ਲੈਣਾ। ਓਕੇ, ਜਾਮ ਲੱਗਿਆ ਹੋਇਆ ਯਾਰ, ਪਤਾ ਨਹੀਂ ਅੱਜ ਕਿਹੜਾ ਆਟੋ ਤੇ ਨਾ ਜਿੱਥੇ ਐਂਟਰੀ ਸ਼ੀਟ ਦਾ ਹੁੰਦਾ ਉੱਥੇ ਦਵਾਉਂਗਾ, ਉੱਥੇ ਜਾਮ ਲੱਗਿਆ ਹੋਇਆ।
ਸੱਚੀ ਦੁਆ ਹੁਆ, ਸੱਚੀ ਦੁਆ ਹੁਆ, ਸੱਚੀ ਦੁਆ ਹੁਆ। ਯੇ ਠੀਕ ਹੈ।
ਫੜ ਕੇ ਬੈਠ।
ਉਹ ਹੋਇਆ ਉਧਰ ਕੋਈ ਐਕਸੀਡੈਂਟ ਲੱਗਦਾ ਸ਼ਾਇਦ, ਕਿਉਂਕਿ ਆਟੋ ਤੇ ਵੀ ਉਹ ਗੱਡੀਆਂ ਖੜੀਆਂ ਸਾਰੀਆਂ ਇਦਾਂ ਹੀ, ਆਪਣੀ ਵੀ ਇੱਧਰ ਖੜੀਆਂ ਇੱਦਾਂ ਸਾਰੀਆਂ।
ਮੈਨੂੰ ਲੱਗਦਾ ਉੜੀ ਟਾਈਮ ਲੱਗ ਜਾਣਾ।
ਮੈਨੂੰ ਵੀ ਇਦਾਂ ਹੀ ਲੱਗਦਾ। ਜੋ ਵਾ ਨਾ, ਤੇਰੀ ਬੈਲਟ ਵੀ ਲਾਈ ਵੀ ਪੁੱਤ, ਬੈਠ ਕੇ ਠੀਕ ਧਿਆਨ ਨਾਲ।
ਉਹਦੇ ਪਿੱਛੇ ਕਿੰਨੀ ਲੰਬੀ ਲਾਈਨ ਲੱਗ ਰਹੀ।
ਹੂੰ ਮਾਰਕੀਟ 'ਚ ਆਇਆ ਫਿਲਹਾਲ ਅਸੀਂ, ਮੌਸਮ ਹੀ ਬਹੁਤ ਖਰਾਬ ਹੋ ਗਿਆ ਇੱਥੇ।
ਪਾ ਤੁਸੀਂ ਕਹਿੰਦੇ ਜਿਹੜੇ ਤੁਸੀਂ ਜਿਹੜਾ ਤੁਸੀਂ ਕੁਛ ਲੈ ਲਿਆ, ਮੈਂ ਤਾਂ ਆਪਣਾ ਲਊਂਗਾ।
ਹਾਂ ਦੱਸ, ਕਿਆ ਲੈਣਾ, ਕਿਆ ਲੈਣਾ? ਲੈ ਲਈ, ਕਿਆ ਲੈਣਾ? ਗੱਡੀ ਆਉਂਦੀ, ਖੜ ਜਾ ਪੁੱਤ, ਹਨੇਰੀ ਆਉਣ ਵਾਲੀ ਹੈ ਯਾਰ।
ਹਾਂਜੀ।
ਸਾਡੇ ਆਉਂਦੇ ਆਉਂਦੇ ਹੀ ਮੌਸਮ ਖਰਾਬ ਹੋ ਗਿਆ, ਦੇਖ ਲਓ।
ਪਾਪਾ ਗਏ।
ਵਾਓ, ਤੁਸੀਂ ਆਪਣਾ ਪਹਿਲਾਂ ਹੀ ਕਰ ਲੈਂਦੇ ਆ ਹਿਸਾਬ ਕਿਤਾਬ ਹੈ।
मुझे क्या लगता है?
ਪੁੱਤ ਮੈਂ ਤਾਂ ਉਹ ਦੇਖਣ ਆਇਆ ਤਾਂ ਪਾਵਰ ਬੈਂਕ ਤੇ ਇੱਕ ਚਾਰਜਰ ਦੇਖਣ ਆਇਆ ਤਾਂ ਉਹ ਮਿਲਿਆ ਹੀ ਨਹੀਂ। ਦੇਖਣਾ ਯਾਰ ਦੋ ਤਿੰਨ ਚੀਜ਼ਾਂ, ਇੱਕ ਪਾਵਰ ਬੈਂਕ ਜਿਹੜਾ ਫਾਸਟ ਚਾਰਜ ਕਰ ਦੇਵੇ, ਜਦੋਂ ਘੁੰਮਣ ਫਿਰਨ ਜਾਂਦੇ ਨਾ ਉਦੋਂ ਫਿਰ ਕਈ ਵਾਰ ਪ੍ਰੋਬਲਮ ਆਉਂਦੀ ਹੈ ਚਾਰਜ। ਜਿਹੜਾ ਮੇਰਾ ਪੁਰਾਣਾ ਪੁਰਾਣਾ ਪਾਵਰ ਬੈਂਕ ਹੈ ਉਹ ਥੋੜ੍ਹਾ ਜਿਹਾ ਘੱਟ ਚਾਰਜ ਕਰਦਾ, ਲੇਟ ਕਰਦਾ, ਕਰਦਾ ਤਾਂ ਹੈਗਾ। ਮੈਂ ਇੱਥੇ ਦੇਖਣਾ ਇਹਦਾ, ਮੈਂ ਸ਼ਾਇਦ ਮਿਲੇ ਜਾਵੇ, ਪਰ ਉਹੀ ਹਿਸਾਬ ਕਿਤਾਬ ਉਰੇ ਵੀ। ਉਹ ਜੀ ਸਾਰਿਆਂ ਨੇ ਆਪਣਾ ਆਪਣਾ ਸਮਾਨ ਚੱਕਿਆ ਹੋਇਆ।
ਆ ਮੰਮਾ
ਮੈਂ ਤਾਂ ਬਾਈ ਦੋ ਤਿੰਨ ਘੁੰਮਣ ਵਾਲੀਆਂ ਲੈ ਕੇ ਆਇਆ, ਆਪਣੇ ਬਰਸਾਤੀ 'ਚ ਲੈ ਕੇ ਆਇਆ, ਇੱਕ ਬੂਟਾਂ ਦੇ ਪਾਉਣ ਵਾਲਾ ਲੈ ਕੇ ਆਇਆ, ਪਾਣੀ ਨਹੀਂ ਪੈਂਦਾ।
ਚੱਲੀਏ ਮੈਕਡੋਨਲਡ ਸੇ, ਮੈਂ ਤਾਂ ਪਤਾਤੇ ਵਾਲੀ ਸਮੈਲ ਵੀ ਆ ਗਈ।
ਹਾਂ, ਮੈਕਡੋਨਲਡ 'ਚ ਜਾਣਾ ਹੁਣ ਤਾਂ, ਮੈਕਡੋਨਲਡ 'ਚ
ਚੱਲੀਏ ਚੱਲੀਏ, ਇਹਨੂੰ ਰੱਖ ਕੇ ਚੱਲੀਏ।
ਕਿੱਥੇ ਜਾਣਾ?
ਮੈਂ
ਮੈਕਡੋਨਲਡ ਵੀ ਸਾਹਮਣੇ ਲਾਇਆ ਵਾ ਇੱਕ ਇਹਨਾਂ ਨੇ।
ਪਾਪਾ, ਕਿੰਨੇ ਦਿਨ ਹੋ ਗਏ ਖਾਦਾ।
ਨਿਆਣੇ ਨਾ ਜਦੇ ਰੌਲਾ ਪਾਉਣਾ, ਹਾਂ ਖੁਸ਼ਬੂ ਕਰਕੇ ਕਹਿੰਦੇ ਆ। ਨਾ ਨਾ ਇਹਦੇ ਵਿੱਚ ਰੱਖ ਦੇ। ਇੱਕ ਸਮਾਨ ਲੈਣ ਜਾਂਦੇ ਹੁੰਦੇ ਆ, ਪੂਰਾ ਬੈਗ ਭਰ ਕੇ ਲਿਆਉਣੇ ਆ। ਮਾਰਕੀਟ ਦਾ ਜਾਵੇ ਨਾ ਮੈਂ ਕਹਿੰਦਾ।
ਜ਼ੀਰੋ।
ਹਾਂ ਸਹੀ ਹੈ।
ਨੌ।
ਆ ਆ ਤਾਂ ਨਾ ਪਹਿਲਾਂ ਦਵਾਈ ਸੀ, ਆ ਮੰਮਾ ਨੇ ਦਵਾਈ
ਹਾਂ ਜੋਬਨ ਤਾਂ ਹੈ ਮੜੀ ਜੀ, ਸਾਈਕਲ ਬਾਅਦ ਚਲਾ ਲਈ ਯਾਰ।
ਆ ਇਹਦੇ ਵਿੱਚ ਪੀ ਪੀ ਨਹੀਂ ਮਾਰ ਤੁਸੀਂ।
ਹਾਂ ਪੀਪੀ ਬਾਅਦ ਚ ਮਾਰੂੰਗਾ ਹੁਣ, ਉਰੇ ਮਾਰ ਨਹੀਂ ਸਕਦੇ ਪੀਪੀ, ਇੰਡੀਆ ਜਾ ਕੇ ਮਾਰ ਲਈ ਨਹੀਂ ਮਾਰਨੀ ਹੈ। ਚਲੋ ਅੱਜ ਬਸ ਠੀਕ ਹੈ ਰਸਮ, ਅੱਜ ਠੀਕ ਹੈ, ਠੀਕ ਹੈ। ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ, ਸਹੀ ਆ ਹੁਣ, ਬਰਾਵੋ ਬਾਈ। ਦੇਖ ਲਓ ਇਹਦੀ ਚੱਲਦੀ ਆ, ਦੇਖ ਲਓ। ਪਹਿਲਾਂ ਮੇਰੀ ਭਾਈ ਬਲੌਗ ਚ ਪਾਓ। ਉਹ ਪੁੱਠੀ ਹੋ ਗਈ ਤੇਰੀ ਬਾਰਕਾ।
ਗੰਦਾ ਹੈ ਆਪਾਂ।
ਚੱਲ ਆਇਆ, ਕੁਝ ਨਹੀਂ ਹੁੰਦਾ ਹੁਣ ਅੱਜ। ਲਓ ਜੀ, ਐਕਸ਼ਨ ਚੋਂ ਇੱਕ ਆਹ ਚੀਜ਼ ਲਿਆਂਦੀ ਹੈ, ਜਿਹੜੇ ਆਪਣੇ ਉਹ ਆਇਲ ਵਾਲੇ ਹੁੰਦੇ ਨੀ ਭਾਂਡੇ, ਜਿਹੜੇ ਤੇਲ ਤੂਲ ਵਾਲੇ ਨੂੰ ਆਪਾਂ ਕੋਈ ਚੀਜ਼ ਫਰਾਈ ਕਰਦੇ ਆ, ਚਿਕਨਾਹਟ ਜੀ ਰਹਿ ਜਾਂਦੀ ਹੈ, ਉਹਦੇ ਵਾਸਤੇ ਆਹ ਚੀਜ਼ ਵਰਤੋ, ਕਹਿੰਦੇ ਵਧੀਆ ਚੀਜ਼ ਆ ਆਹ। ਅਸੀਂ ਵੀ ਲੈ ਕੇ ਆਏ ਹਾਂ, ਵਰਤਣ ਲੱਗੇ ਹੁਣ। ਕਈਆਂ ਤੋਂ ਸੁਣਿਆ ਸੀ, ਕਹਿੰਦੇ ਬਹੁਤ ਵਧੀਆ ਚੀਜ਼ ਆ ਇਹ, ਦੇਖਦੇ ਹਾਂ ਹੁਣ। ਹੈ ਨਾ। ਲੋ ਜੀ, ਪ੍ਰਭਾ ਚੱਲ ਰਿਹਾ ਹੁਣ ਲਾਈਵ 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 ਦਿਖਾਉਣਾ ਤੁਹਾਨੂੰ ਸਾਰਾ।
ਪਤਾ ਨੀ ਲਾ ਕੇ ਰੱਖਣਾ ਤਾਂ ਨਹੀਂ।
ਦੇਖਣਾ ਬਣ ਨਹੀਂ ਲਾ ਕੇ ਤਾਂ ਨਹੀਂ ਰੱਖਣਾ ਦੋ ਚਾਰ ਮਿੰਟ ਨਹੀਂ ਕੋਈ ਹੈ ਤਾਂ ਹੈ ਨਹੀਂ ਕੋਈ, ਨਹੀਂ ਤਾਂ ਉੱਪਰ ਦੱਸ ਦੇਣਾ ਤਾਂ ਇਹਨਾਂ ਨੇ, ਉੱਪਰ ਦੱਸ ਦੇਣਾ ਤਾਂ ਉੱਪਰ ਦੱਸ ਦੇਣਾ। ਨਾ ਕੋਈ ਨਹੀਂ, ਉੱਥੇ ਕੀ ਫਿਰ ਕੀ ਹੁੰਦਾ, ਜਿੰਨਾ ਕੁ ਸਾਫ਼ ਹੋਊਗਾ ਉਨਾ ਕੁ ਦਿਖਾ ਦਾਂਗੇ। ਉਹ ਜੀ ਇੱਕ ਭਾਂਡੇ ਦਾ ਟਰਾਈ ਕਰਿਆ, ਯਾਨੀ ਕਿ ਫਰਕ ਹੈਗਾ, ਇਹੋ ਜਿਹੀ ਗੱਲ ਨਹੀਂ ਬਾਈ, ਚੀਜ਼ ਚਮਕਦੀ, ਇਹੋ ਜਿਹੀ ਗੱਲ ਨਹੀਂ। ਹੁਣ ਆਹ ਦੂਜੇ ਤੇ ਲੱਗੇ ਟਰਾਈ ਕਰਨ ਹੋਰ ਇੱਕ। ਸਹੀ ਗੱਲ ਆ ਬਾਈ, ਫਰਕ ਹੈਗਾ, ਇਹੋ ਜਿਹੀ ਗੱਲ ਨਹੀਂ, ਬਿਲਕੁਲ ਚਮਕਾਤੇ ਭਾਂਡੇ ਯਾਰ।
ਇੱਕ ਕਾਲੀ ਦਿਆ।
ਪਸੰਦ ਆ ਤੈਨੂੰ ਖੇਡੋ ਬੋਨੋ?
ਹਾਂਜੀ, ਦੇਖੋ। ਦੇਖੋ ਦੇਖੋ।
ਉਹ ਕਿਆ ਦਿਖਾਉਣਾ ਹੁਣ ਤਾਂ ਮੈਨੂੰ। ਥੱਲੇ ਕੱਪੜੇ ਵੀ ਸਾਰੇ ਲ- ਭਿਉਂ ਲਏ ਤਾਂ ਆਪਣੇ, ਚੰਗਾ ਬਾਰਕਾ ਲਿਆਂਦਾ ਤੈਨੂੰ ਤਾਂ। ਲੋ ਜੀ, ਬਾਕੀ ਅੱਜ ਦਾ vlog ਇੰਨਾ ਕੁ ਸੀ, ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ।
ਹਾਂਜੀ ਹਾਂਜੀ। ਕਿਆ ਜੋ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹਨਾ ਤਲੀ ਦਾ ਦਪਨ ਦਾ ਲਿੰਕ ਲਾ।
ਓਕੇ ਜੀ, bye bye bye.
bye Bye.